ਬਹੁਤ ਜ਼ਿਆਦਾ ਪਾਜੀ ਹੋ ਰਹੀ ਆ ਐਡਾ ਵੱਡਾ ਬੱਚੇ ਨੂੰ ਅਵਾਰਡ ਮਿਲ ਰਿਹਾ ਖੇਰ ਰਤਨ ਵਾਰਡ ਮੇਜਰ ਧਿਆਨ ਸੰਧ ਦਾ ਵਾਰਡ ਜਿਹੜਾ ਬਹੁਤ ਵੱਡਾ ਵਾਰਡ ਆ ਇਸ ਕਰਕੇ ਸਾਨੂੰ ਤੇ ਬਹੁਤ ਖੁਸ਼ੀ ਆ ਸਾਡੇ ਮਾਪੇ ਉਹਦੇ ਮਾਪੇ ਨੂੰ ਬਹੁਤ ਖੁਸ਼ੀ ਪਿੰਡ ਵਾਸੀਆਂ ਨੂੰ ਇੰਨੀ ਖੁਸ਼ੀ ਆ ਕਿ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਇਹ ਹਰ ਕਿਸੇ ਨੂੰ ਨਹੀਂ ਮਿਲਦਾ ਬੜੀ ਕਰਮਾ ਵਾਲਾ ਕੋਈ ਬੱਚਾ ਕਿਸਮਤ ਹੋਊ ਤੇ ਫੇਰ ਹੀ ਫੇਰ ਰਤਨ ਜਿਹੜਾ ਅਵਾਰਡ ਪ੍ਰਾਪਤ ਕਰ ਸਕਦਾ ਜੇ ਗੱਲ ਕਰੀਏ ਹਰਮਨ ਪ੍ਰੀਤ ਦੀ ਤੇ ਹਰਮਨ ਪ੍ਰੀਤ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਇੱਥੇ ਤੱਕ ਪਹੁੰਚਿਆ ਕਿੰਨਾ ਮਾਣ ਸਨਮਾਨ ਜਿਹੜਾ ਵਾ ਪਿੰਡ ਦੇ ਵਿੱਚੋਂ ਤੁਹਾਨੂੰ ਪਤਾ ਪਿੰਡ ਦੇ ਵਿੱਚੋਂ ਲੈਵਲ 'ਚ ਐਸੇ ਵੱਡੇ ਲੈਵਲ ਤੇ ਪਹੁੰਚਣਾ ਤੇ ਬਹੁਤ ਔਖਾ ਵਾ ਪਰ ਫੇਰ ਵੀ ਸਾਡੇ ਬੱਚੇ ਨੇ ਆਪਣੀ ਮਿਹਨਤ ਜਿਹੜੀ ਜਾਰੀ ਰੱਖੀ ਬਹੁਤ ਹਾਟ ਮਿਹਨਤ ਕੀਤੀ ਇਸ ਕਰਕੇ ਸਾਡੇ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਤੇ ਸਾਨੂੰ ਬਹੁਤ ਖੁਸ਼ੀ ਹੈ ਜੇ ਗੱਲ ਕਰੀਏ ਹੋਕੀ ਟੀਮ ਦੀ ਤੇ ਦੋ ਵਾਰ 올림픽 ਦੇ ਵਿੱਚੋਂ ব্রਾਉਨ ਮੈਡਲ ਜਿੱਤਿਆ ਬਾਦ ਅਰਜਨ ਪੁਰਸਕਾਰ ਦੇ ਨਾਲ ਵੀ ਨਿਵਾਜਿਆ ਗਿਆ ਹੁਣ ਖੇਡ ਰਤਨ ਅਵਾਰਡ ਦੇ ਨਾਲ ਜਿਹੜਾ ਨਿਵਾਜਿਆ ਜਾ ਰਿਹਾ ਵਾ ਹਰਨਪੀਤ ਨੂੰ ਤਾਂ ਮਾਂ ਪਿਓ ਦਾ ਕਿੰਨਾ ਕੁ ਮਾਨ ਸਨਮਾਨ ਜਿਹੜਾ ਵਾ ਉਹ ਵੱਡਾ ਜਦੋਂ ਅਰਜਨ ਵਾਰਡ ਮਿਲਿਆ ਉਦੋਂ ਬੜੀ ਮਾਣ ਵਾਲੀ ਗੱਲ ਸੀ ਤੇ ਹੁਣ ਉਸ ਤੋਂ ਵੱਧ ਤੇ ਹੋਰ ਮਾਣ ਵਾਲੀ ਗੱਲ ਹੋ ਗਈ ਕਿ ਬੱਚਿਆਂ ਨੂੰ ਜਿਹੜਾ ਖੇਡ ਰਤਨ ਅਵਾਰਡ ਮਿਲ ਲਿਆ ਤੇ ਅਹੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੇ ਸਾਡਾ ਬੱਚਾ ਜਿਹੜਾ ਵਾ ਕਿੰਨੇ ਲੈਵਲ ਤੇ ਸਾਡਾ ਮਾਪਿਓ ਦਾ ਨਾਂ ਰੋਸ਼ਨ ਕੀਤਾ ਪੂਰੇ ਪੰਜਾਬ ਪੂਰੇ ਵਰਲਡ 'ਚ ਛਾਇਆ ਤੇ ਖੁਸ਼ੀ ਵਾਲੀ ਗੱਲ ਨੌਜਵਾਨ ਨੂੰ ਕੀ ਮੈਸੇਜ ਦੇ ਨੌਜਵਾਨ ਨੂੰ ਇਹ ਵੀ ਕਹਿੰਨੇ ਆਂ ਵੀ ਹਰ ਇੱਕ ਬੱਚਾ ਜਿਹੜਾ ਵਾ ਆਪਣੀ ਪੜ੍ਹਾਈ ਕਰਨ ਮਿਹਨਤ ਕਰਨ ਮਿਹਨਤ ਕਰਕੇ ਆਪਣਾ ਜਿਹੜਾ ਵਾ ਪ੍ਰਾਊਡ ਆਫ ਫੀਲ ਕਰਨ ਹਾਂਜੀ ਮੇਰਾ ਨਾਮ ਰਜਵਿੰਦਰ ਕੌਰ ਸਰਦਾਰਬ ਜੀ ਸੇ ਉਹਨਾਂ ਦੀ ਸਨੈਪ